ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ, ਔਰ ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਔਰ ਪਸੰਦ ਕਰੋਗੇ। ਲੋ ਜੀ, ਮਾਣੋ ਆਨੰਦ ਇਸ ਗੀਤ ਦਾ। ਸੂਰਜ ਚੜ੍ਹਿਆ ਸਾਹਮਣੇ ਨੀ ਕੋਈ ਲਾਲੀ ਦੀ ਪਾ ਮਾਰੇ ਨੀ। ਸੂਰਜ ਚੜ੍ਹਿਆ ਸਾਹਮਣੇ ਕੋਈ ਲਾਲੀ ਦੀ ਪਾ ਮਾਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਬਾਰਾਂ ਸਾਲ ਤੇਰੀ ਕੀਤੀ ਚਾਕਰੀ, ਛੱਡ ਕੇ ਤਖਤ ਹਜ਼ਾਰੇ ਨੀ। ਆਹ ਚੱਕ ਆਪਣੀਆਂ ਮੱਝੀਆਂ ਸਾਂਭ ਲੈ, ਕਿੱਲੇ ਪਏ ਤਲਿਆਰੇ ਨੀ। ਆਹ ਚੱਕ ਆਪਣੀਆਂ ਮੱਝੀਆਂ ਸਾਂਭ ਲੈ, ਕਿੱਲੇ ਪਏ ਤਲਿਆਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਜੋਗੀ ਫਿਰਨ ਦੁਆਰੇ ਨੀ। ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਜੋਗੀ ਫਿਰਨ ਦੁਆਰੇ ਨੀ। ਹੱਸਦੀਆਂ ਮਾਈਆਂ ਕਰਨ ਟਿਚਕਰਾਂ, ਹੁਣ ਹੋ ਗਏ ਯਾਰ ਵਿਚਾਰੇ ਨੀ। ਹੱਸਦੀਆਂ ਮਾਈਆਂ ਕਰਨ ਟਿਚਕਰਾਂ, ਹੁਣ ਹੋ ਗਏ ਯਾਰ ਵਿਚਾਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਫੜ ਕੇ ਠੀਕਰਾ ਮੰਗਣ ਚੜ੍ਹ ਪਏ, ਜਾਣ ਤੇਰੀ ਦੇ ਕਾਰੇ ਨੀ। ਫੜ ਕੇ ਠੀਕਰਾ ਮੰਗਣ ਚੜ੍ਹ ਪਏ, ਜਾਣ ਤੇਰੀ ਦੇ ਕਾਰੇ ਨੀ। ਟੁੱਟ ਗਿਆ ਠੀਕਰਾ, ਡੁੱਲ ਗਈ ਭੀਖਿਆ, ਸਭ ਢਹਿ ਗਏ ਮਹਿਲ ਮੁਨਾਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਜੰਗਲ ਬੇਲੇ ਹੱਸਦੇ ਸੀ ਫਿਰਦੇ, ਭੋਰ ਇਸ਼ਕ ਦੇ ਮਾਰੇ ਨੀ। ਜੰਗਲ ਬੇਲੇ ਹੱਸਦੇ ਸੀ ਫਿਰਦੇ, ਭੋਰ ਇਸ਼ਕ ਦੇ ਮਾਰੇ ਨੀ। ਹੁਣ ਡੋਲੀ ਬਹਿ ਕੇ ਤੁਰ ਗਈ ਹੀਰੇ, ਰੜਕਣ ਅੱਖੀਂ ਨਜ਼ਾਰੇ ਨੀ। ਰੜਕਣ ਅੱਖੀਂ ਨਜ਼ਾਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਖੇੜਿਆਂ ਵਿਹੜੇ ਲੱਗੀਆਂ ਰੌਣਕਾਂ, ਸਾਨੂੰ ਝੂਠੇ ਲਾ ਗਈ ਲਾਰੇ ਨੀ। ਖੇੜਿਆਂ ਵਿਹੜੇ ਲੱਗੀਆਂ ਰੌਣਕਾਂ, ਸਾਨੂੰ ਝੂਠੇ ਲਾ ਗਈ ਲਾਰੇ ਨੀ। ਲੈ ਜੱਟਾਂ ਦਾ ਪੁੱਤ ਰਮਤਾ ਹੋ ਗਿਆ, ਤੈਨੂੰ ਸਬਰ ਫਕਰ ਦਾ ਮਾਰੇ ਨੀ। ਜੱਟਾਂ ਦਾ ਪੁੱਤ ਰਮਤਾ ਹੋ ਗਿਆ, ਤੈਨੂੰ ਸਬਰ ਫਕਰ ਦਾ ਮਾਰੇ ਨੀ। ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰਖੇ ਕੁਆਰੇ ਨੀ। ਲਾਡਲੀਏ ਅਲਬੇਲੀਏ ਹੀਰੇ ਤੈਂ ਪੰਛੀ ਰੱਖੇ ਕੁਆਰੇ ਨੀ।